ਚੂਹਾ ਬਣਿਆ ਟੌਪ ਸ਼ੈਫ਼! ਇੱਕ ਛੋਟੇ ਜਿਹੇ ਪਿੰਡ ਵਿੱਚ ਬਿੰਨੀ ਨਾਂ ਦਾ ਇੱਕ ਚੂਹਾ ਰਹਿੰਦਾ ਸੀ। ਬਿੰਨੀ ਹੋਰ ਚੂਹਿਆਂ ਵਾਂਗ ਸਿਰਫ਼ ਦਾਣੇ ਖਾਣ ਵਾਲਾ ਨਹੀਂ ਸੀ। ਉਹਨੂੰ ਖਾਣਾ ਬਣਾਉਣ ਦਾ ਬਹੁਤ ਸ਼ੌਕ ਸੀ। ਉਸਦੇ ਕੋਲ ਇੱਕ ਛੋਟੀ ਜਿਹੀ ਰਸੋਈ ਸੀ, ਜਿਸ 'ਚ ਉਹ ਹਰ ਰੋਜ਼ ਨਵੀਆਂ-ਨਵੀਆਂ ਰੈਸਪੀਜ਼ ਬਣਾਉਂਦਾ। ਉਸਦੇ ਦਿਮਾਗ ਵਿੱਚ ਸੁਆਦਾਂ ਦੀ ਖੇਡ ਚੱਲਦੀ। ਉਸਦੇ ਲਈ ਹਰ ਇੱਕ ਵਿਅੰਜਨ ਇੱਕ ਨਵਾਂ ਅਨੁਭਵ ਸੀ, ਸਿੱਖਣ, ਸੋਚਣ ਅਤੇ ਹੋਰ ਚੰਗਾ ਬਣਾਉਣ ਦਾ। ਉਸਦੇ ਪਰਿਵਾਰਕ ਮੈਂਬਰ ਅਤੇ ਦੋਸਤ ਹਮੇਸ਼ਾ ਉਸਦੇ ਹੱਥਾਂ ਦੇ ਖਾਣੇ ਦੀ ਤਾਰੀਫ਼ ਕਰਦੇ। ਜਦ ਉਹ ਖਾਣਾ ਬਣਾਉਂਦਾ, ਸਾਰਾ ਘਰ ਸੁਆਦ ਦੀ ਸੁਗੰਧ ਨਾਲ ਭਰ ਜਾਂਦਾ। ਇੱਕ ਦਿਨ ਬਿੰਨੀ ਦੇ ਸਭ ਤੋਂ ਚੰਗੇ ਦੋਸਤ ਮੰਟੂ ਚੂਹੇ ਦਾ ਵਿਆਹ ਸੀ। ਪਿੰਡ 'ਚ ਸਾਰੇ ਜਾਨਵਰ, ਖਰਗੋਸ਼, ਤੋਤਾ, ਇੰਦਰਰਾਜ ਪੰਛੀ, ਬਿੱਲੀ ਤੇ ਹੋਰ ਸਾਰੇ ਵਿਆਹ 'ਤੇ ਸੱਦੇ ਗਏ ਸਨ। ਵਿਆਹ ਦਾ ਇਹ ਦਿਨ ਪਿੰਡ ਲਈ ਇੱਕ ਤਿਉਹਾਰ ਵਰਗਾ ਸੀ। ਸਭ ਕੁਝ ਰੌਣਕਾਂ ਭਰਿਆ ਸੀ। ਪਰ ਅਚਾਨਕ ਇੱਕ ਖ਼ਬਰ ਨੇ ਸਾਰੇ ਮਾਹੌਲ ਨੂੰ ਚੁੱਪ ਕਰਾ ਦਿੱਤਾ। ਪਤਾ ਲੱਗਿਆ ਕਿ ਜੋ ਸ਼ੈੱਫ ਵਿਆਹ ਦਾ ਖਾਣਾ ਬਣਾਉਣ ਆ ਰਿਹਾ ਸੀ, ਉਹ ਰਸਤੇ 'ਚ ਹਾਦਸੇ ਦਾ ਸ਼ਿਕਾਰ ਹੋ ਗਿਆ। ਇਹ ਸੁਣ ਕੇ ਮੰਟੂ ਚੂਹਾ ਬਹੁਤ ਉਦਾਸ ਹੋਇਆ। ਉਸ ਚੁੱਪੀ ਦੇ ਪਲ ਵਿੱਚ, ਜਦ ਸਾਰੇ ਜਾਨਵਰ ਪਰੇਸ਼ਾਨ ਅਤੇ ਨਿਰਾਸ਼ ਹੋ ਚੁੱਕੇ ਸਨ, ਉਸ ਵੇਲੇ ਬਿੰਨੀ ਨੇ ਸਾਹਸ ਦਿਖਾਇਆ। ਉਸਨੇ ਕਿਹਾ, "ਚਿੰਤਾ ਨਾ ਕਰੋ, ਮੈਂ ਸਾਰਿਆਂ ਲਈ ਖਾਣਾ ਤਿਆਰ ਕਰਾਂਗਾ।" ਇੱਕ ਛੋਟਾ ਜਿਹਾ ਚੂਹਾ, ਜੋ ਹਮੇਸ਼ਾ ਖੁਦ ਖਾਣਾ ਬਣਾਉਂਦਾ ਸੀ, ਹੁਣ ਕਈਆਂ ਲਈ ਖਾਣਾ ਤਿਆਰ ਕਰਨ ਦੀ ਗੱਲ ਕਰ ਰਿਹਾ ਸੀ। ਪਰ ਫਿਰ ਵੀ ਉਸ ਦੀਆਂ ਅੱਖਾਂ ਵਿੱਚ ਇੱਕ ਵਿਸ਼ਵਾਸ ਸੀ। ਬਿੰਨੀ ਜਾਣਦਾ ਸੀ ਕਿ ਇਹ ਆਸਾਨ ਨਹੀਂ ਹੈ, ਪਰ ਜੇ ਦਿਲੋਂ ਮਿਹਨਤ ਹੋਵੇ ਤਾਂ ਮੁਸ਼ਕਿਲ ਵੀ ਤਕਦੀਰ ਬਣ ਸਕਦੀ ਹੈ। ਜਦ ਬਿੰਨੀ ਨੇ ਖਾਣਾ ਬਣਾਉਣ ਦੀ ਜ਼ਿੰਮੇਵਾਰੀ ਲਈ, ਉਸਦੇ ਸਾਰੇ ਦੋਸਤ ਤੁਰੰਤ ਮਦਦ ਲਈ ਆ ਗਏ। ਤੋਤੇ ਨੇ ਮਿਰਚਾਂ ਕੱਟੀਆਂ, ਖਰਗੋਸ਼ ਨੇ ਸਬਜ਼ੀਆਂ ਧੋਈਆਂ, ਬਿੱਲੀ ਨੇ ਚੁੱਲ੍ਹਾ ਜਲਾਇਆ ਤੇ ਇੰਦਰਰਾਜ ਪੰਛੀ ਹਵਾ ਵਿੱਚ ਉੱਡ ਕੇ ਮਸਾਲੇ ਲਿਆਉਂਦਾ ਰਿਹਾ। ਸਭ ਦੀ ਸਾਂਝੀ ਮਿਹਨਤ ਨਾਲ ਖਾਣਾ ਤਿਆਰ ਹੋ ਗਿਆ। ਜਦੋਂ ਖਾਣਾ ਪੇਸ਼ ਕੀਤਾ ਗਿਆ, ਤਾਂ ਪਿੰਡ ਦੀ ਹਵਾ ਵਿੱਚ ਮਸਾਲਿਆਂ ਅਤੇ ਬਿੰਨੀ ਦੀ ਕਲਾ ਦੀ ਮਿੱਠੀ ਮਹਿਕ ਘੁਲ ਗਈ।
ਜਿਸ ਨੇ ਵੀ ਉਹ ਖਾਣਾ ਖਾਧਾ, ਬਿੰਨੀ ਦੀ ਵਾਹ-ਵਾਹ ਕੀਤੇ ਬਿਨਾਂ ਨਾ ਰਹਿ ਸਕਿਆ। "ਇਹ ਤਾਂ ਰਾਜਸੀ ਖਾਣਾ ਹੈ," ਇੱਕ ਤੋਤੇ ਨੇ ਕਿਹਾ। ਹਰ ਪਾਸੇ ਬਿੰਨੀ ਦੀ ਵਾਹ-ਵਾਹ ਹੋ ਰਹੀ ਸੀ। ਉਸ ਵਿਆਹ ਦੇ ਵਿੱਚ ਇੱਕ ਮਸ਼ਹੂਰ ਰੈਸਟੋਰੈਂਟ ਦਾ ਮਾਲਕ ਸ਼ੇਰ ਖਾਨ ਵੀ ਆਇਆ ਹੋਇਆ ਸੀ। ਉਹ ਬਿੰਨੀ ਦੇ ਬਣਾਏ ਹੋਏ ਖਾਣੇ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਆਪਣਾ ਵਿਜ਼ਿਟਿੰਗ ਕਾਰਡ ਬਿੰਨੀ ਨੂੰ ਦਿੰਦੇ ਹੋਏ ਕਿਹਾ ਕਿ ਜੇ ਕਦੇ ਵੀ ਤੈਨੂੰ ਮੇਰੀ ਲੋੜ ਹੋਵੇ ਤਾਂ ਤੂੰ ਮੇਰੇ ਕੋਲ ਆਈਂ। ਤੂੰ ਸਿਰਫ ਇੱਕ ਚੂਹਾ ਨਹੀਂ ਹੈ, ਬਲਕਿ ਤੂੰ ਤਾਂ ਇੱਕ ਕਾਬਿਲ ਸ਼ੈੱਫ ਵੀ ਹੈ। ਕਈ ਮਹੀਨਿਆਂ ਬਾਅਦ ਬਿੰਨੀ ਕੋਲੇ ਕੋਈ ਕੰਮ ਨਾ ਰਿਹਾ। ਇੱਕ ਦਿਨ ਉਸਦੀ ਮਾਂ ਉਸ ਕੋਲ ਆਈ ਅਤੇ ਕਿਹਾ, "ਪੁੱਤ, ਇਹ ਸ਼ੈੱਫ ਦਾ ਕਾਰਡ ਲੈ ਤੇ ਉਸ ਕੋਲ ਜਾ। ਹੋ ਸਕਦਾ ਹੈ ਕਿਸਮਤ ਤੇਰਾ ਦਰਵਾਜ਼ਾ ਖੜਕਾ ਰਹੀ ਹੋਵੇ।" ਬਿੰਨੀ ਟ੍ਰੇਨ 'ਤੇ ਚੜ੍ਹ ਕੇ ਸ਼ਹਿਰ ਵੱਲ ਲਈ ਚੱਲ ਪਿਆ। ਉਹ ਇੱਕ ਖਿੜਕੀ ਵਾਲੀ ਸੀਟ 'ਤੇ ਬੈਠ ਗਿਆ। ਖਿੜਕੀ ਦੇ ਬਾਹਰ ਦੇਖਦਿਆਂ ਉਸ ਨੂੰ ਪਿੰਡ ਦੀ ਯਾਦ ਤਾਂ ਆ ਰਹੀ ਸੀ, ਪਰ ਦਿਲ ਦੇ ਵਿੱਚ ਇੱਕ ਨਵਾਂ ਜੋਸ਼ ਸੀ। ਕਈ ਘੰਟਿਆਂ ਦੇ ਸਫ਼ਰ ਤੋਂ ਬਾਅਦ ਉਹ ਇੱਕ ਵੱਡੇ ਸ਼ਹਿਰ ਪਹੁੰਚਿਆ। ਕੁਝ ਸਮੇਂ ਬਾਅਦ ਟੈਕਸੀ ਇੱਕ ਸ਼ਾਨਦਾਰ ਰੈਸਟੋਰੈਂਟ ਦੇ ਸਾਹਮਣੇ ਰੁਕੀ। ਉਸ ਸਮੇਂ ਸ਼ੇਰ ਖਾਨ ਇੱਕ ਮੀਟਿੰਗ ਦੇ ਵਿੱਚ ਬੈਠਾ ਸੀ। ਜਦੋਂ ਹੀ ਉਸ ਨੂੰ ਪਤਾ ਲੱਗਿਆ ਕਿ ਬਿੰਨੀ ਆਇਆ ਹੈ, ਤਾਂ ਉਹ ਮੁਸਕਰਾਉਂਦਿਆਂ ਹੋਇਆਂ ਬਾਹਰ ਆਇਆ ਅਤੇ ਕਿਹਾ, "ਚੰਗਾ ਕੀਤਾ ਬਿੰਨੀ, ਤੂੰ ਆ ਗਿਆ। ਅੱਜ ਦਾ ਦਿਨ ਮੇਰੇ ਲਈ ਬਹੁਤ ਇੰਪੋਰਟੈਂਟ ਹੈ। ਕਈ ਮਹਿਮਾਨ ਆਉਣ ਵਾਲੇ ਹੈ। ਕੀ ਤੂੰ ਮੇਰੇ ਲਈ ਖਾਸ ਵਿਅੰਜਨ ਤਿਆਰ ਕਰੇਂਗਾ?" ਇਹੀ ਸਮਾਂ ਸੀ ਬਿੰਨੀ ਦੇ ਲਈ ਆਪਣੀ ਕਲਾ ਸਭ ਦੇ ਸਾਹਮਣੇ ਲਿਆਉਣ ਦਾ। ਇਸ ਲਈ ਉਸਨੇ ਬਿਨਾਂ ਸਮਾਂ ਲੰਘਾਇਆਂ ਹਾਂ ਕਰ ਦਿੱਤੀ। ਉਸਦਾ ਆਪਣੀ ਮੰਜ਼ਿਲ 'ਤੇ ਪਹੁੰਚਣ ਦਾ ਸਫ਼ਰ ਸ਼ੁਰੂ ਹੋ ਚੁੱਕਾ ਸੀ। ਬਿੰਨੀ ਨੇ ਪੂਰੀ ਲਗਨ ਨਾਲ ਖਾਣਾ ਬਣਾਇਆ। ਮਸਾਲਿਆਂ ਦੀ ਸੁਗੰਧ, ਖਾਸ ਚਟਨੀਆਂ ਅਤੇ ਸਵਾਦ ਦਾ ਜਾਦੂ ਸਾਰੇ ਰੈਸਟੋਰੈਂਟ ਵਿੱਚ ਫੈਲ ਗਿਆ। ਜਦ ਸੈਲੀਬ੍ਰਿਟੀ ਜਾਨਵਰਾਂ ਬੱਬਰ ਸ਼ੇਰ ਰਾਜਕੁਮਾਰ, ਮੋਰ ਮੰਤਰੀ ਅਤੇ ਬਿੱਲੀ ਮਾਡਲ ਨੇ ਖਾਣਾ ਚੱਖਿਆ, ਤਾਂ ਉਹਨਾਂ ਦੇ ਚਿਹਰੇ 'ਤੇ ਹੈਰਾਨੀ ਅਤੇ ਖੁਸ਼ੀ ਇਕੱਠੇ ਝਲਕਣ ਲੱਗ ਪਏ। ਬੱਬਰ ਸ਼ੇਰ ਨੇ ਆਪਣਾ ਚਮਚਾ ਰੱਖਦਿਆਂ ਕਿਹਾ ਕਿ ਇਹ ਤਾਂ ਸ਼ਾਹੀ ਖਾਣੇ ਨੂੰ ਵੀ ਮਾਤ ਪਾਉਂਦਾ ਹੈ। ਮੋਰ ਮੰਤਰੀ ਨੇ ਆਪਣੇ ਰੁਮਾਲ ਨਾਲ ਅੱਖਾਂ ਸਾਫ਼ ਕਰਦਿਆਂ ਕਿਹਾ ਕਿ ਇਹ ਖਾਣਾ ਤਾਂ ਉਸ ਨੂੰ ਉਮਰ ਭਰ ਯਾਦ ਰਹੇਗਾ।
ਬਿੱਲੀ ਮਾਡਲ ਵੀ ਖਾਣੇ ਤੋਂ ਇੰਨਾ ਪ੍ਰਸੰਨ ਹੋਈ ਕਿ ਉਸਨੇ ਆਪਣੇ ਜਨਮਦਿਨ ਦੀ ਪਾਰਟੀ ਦਾ ਕੰਟਰੈਕਟ ਵੀ ਸ਼ੇਰ ਖਾਨ ਨੂੰ ਦੇ ਦਿੱਤਾ। ਸਭ ਸੈਲੀਬ੍ਰਿਟੀਜ਼ ਨੇ ਰੈਸਟੋਰੈਂਟ ਨੂੰ ਆਪਣੀਆਂ ਹੋਰ ਪਾਰਟੀਆਂ ਦੇ ਲਈ ਕਈ ਕੰਟਰੈਕਟ ਦਿੱਤੇ। ਸ਼ੇਰ ਖਾਨ ਦੀਆਂ ਅੱਖਾਂ ਚਮਕਣ ਲੱਗ ਪਈਆਂ, ਪਰ ਇਸ ਸਾਰੇ ਸਨਮਾਨ ਦਾ ਹੱਕਦਾਰ ਸੀ ਬਿੰਨੀ। ਸ਼ੇਰ ਖਾਨ ਨੇ ਬਿੰਨੀ ਦਾ ਇਸ ਸਭ ਦੇ ਲਈ ਧੰਨਵਾਦ ਕੀਤਾ ਅਤੇ ਖੁਸ਼ ਹੋ ਕੇ ਉਸ ਨੂੰ ਆਪਣੇ ਰੈਸਟੋਰੈਂਟ ਦਾ ਸੀਨੀਅਰ ਸ਼ੈੱਫ ਬਣਾ ਦਿੱਤਾ। ਇਹੀ ਨਹੀਂ, ਉਸਨੇ ਕਿਹਾ ਕਿ ਤੇਰੇ ਵਰਗੇ ਨਿਸ਼ਠਾਵਾਨ ਕਾਰੀਗਰ ਨੂੰ ਇਕੱਲਾ ਅਹੁਦਾ ਹੀ ਨਹੀਂ, ਬਲਕਿ ਇੱਕ ਸੁਖੀ ਜ਼ਿੰਦਗੀ ਵੀ ਚਾਹੀਦੀ ਹੈ। ਅਤੇ ਇਹ ਕਹਿੰਦਿਆਂ ਉਸਨੇ ਬਿੰਨੀ ਨੂੰ ਇੱਕ ਚਮਚਮਾਉਂਦੀ ਕਾਰ ਦੀ ਚਾਬੀ ਅਤੇ ਸੁੰਦਰ ਬੰਗਲੇ ਦੀ ਕੁੰਜੀ ਸੌਂਪ ਦਿੱਤੀ। ਹੁਣ ਬਿੰਨੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ।
ਇਸੇ ਤਰ੍ਹਾਂ ਜੇਕਰ ਤੁਸੀਂ ਆਪਣੀ ਕਲਾ 'ਤੇ ਵਿਸ਼ਵਾਸ ਰੱਖੋ, ਦਿਲੋਂ ਮਿਹਨਤ ਕਰੋ ਅਤੇ ਹਿੰਮਤ ਨਾਲ ਅੱਗੇ ਵਧਦੇ ਰਹੋ, ਤਾਂ ਤੁਹਾਨੂੰ ਤੁਹਾਡੀ ਮੰਜ਼ਿਲ 'ਤੇ ਪਹੁੰਚਣ ਤੋਂ ਕੋਈ ਵੀ ਨਹੀਂ ਰੋਕ ਸਕਦਾ।
ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।